ਬਲਵੰਤ ਸੰਘੇੜਾ ਹੋਣਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਪਲੀ ਬਾਰੇ, ਉਹ ਦੇਖਦੇ ਹਾਂ। ਦੋਸਤੋ, ਅੱਜ ਅਸੀਂ ਪੰਜਾਬੀ ਅੱਜ ਅਸੀਂ ਪੰਜਾਬੀ ਲੈਂਗੁਏਜ ਐਜੂਕੇਸ਼ਨ ਐਸੋਸੀਏਸ਼ਨ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਰਹੇ ਸਮਾਗਮ ਸੰਬੰਧੀ ਗੱਲਬਾਤ ਕਰਨ ਦੇ ਲਈ ਬਲਵੰਤ ਸੰਘੇੜਾ ਜੀ ਕੋਲ ਪਹੁੰਚੇ ਹਾਂ। ਉਹਨਾਂ ਕੋਲੋਂ ਇਹ ਸਮਾਗਮ ਸੰਬੰਧੀ ਜਾਣਕਾਰੀ ਲੈਣੀ ਹੈ। ਸੰਘੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜਸਕਰਨ ਤੁਹਾਡਾ।
ਜੀ, ਅਸੀਂ ਹਰ ਸਾਲ ਹੀ ਪਿਛਲੇ ਲੰਬੇ ਸਮੇਂ ਤੋਂ ਗੱਲਬਾਤ ਮੈਨੂੰ ਲੱਗਦਾ ਦਸ ਪੰਦਰਾਂ ਸਾਲ ਤੋਂ ਕਰਦੇ ਆ ਰਹੇ ਹਾਂ ਔਰ ਪਲੀ ਦਾ ਬਹੁਤ ਵੱਡਾ ਯੋਗਦਾਨ ਆ ਪੰਜਾਬੀ ਭਾਸ਼ਾ ਦੀ ਜਿਹੜੀ ਇਹਦੀ ਕੰਮ ਦੇ ਵਿੱਚ, ਤਰੱਕੀ ਦੇ ਵਿੱਚ ਜਾਂ ਇੱਥੇ ਜੜ੍ਹਾਂ ਲਾਉਣ ਦੇ ਵਿੱਚ।
ਹਾਂਜੀ
ਇਸ ਵਾਰ ਦਾ ਸਮਾਗਮ ਕਦੋਂ ਹੋ ਰਿਹਾ, ਕਿੱਥੇ ਹੋ ਰਿਹਾ, ਇਹਦੇ ਤੋਂ ਸ਼ੁਰੂ ਕਰਦੇ ਹਾਂ ਜੀ।
ਹਾਂਜੀ ਪਹਿਲੀ ਗੱਲ ਤਾਂ ਇਹ ਕਿ ਅਸੀਂ ਇਸ ਇਹ ਸਮਾਗਮ ਹੈ ਜਿਹੜਾ ਜਸਕਰਨ ਆਪਣੇ ਤਾਜ ਪਾਰਕ ਕਨਵੈਨਸ਼ਨ ਸੈਂਟਰ ਅਤੇ ਦੀਪਿਕ ਫਾਊਂਡੇਸ਼ਨ ਦੇ ਸਹਿਯੋਗ ਨਾਲ ਕਰ ਰਹੇ ਹਾਂ।
ਅੱਛਾ ਜੀ।
ਇਹ ਸਾਡਾ ਇੱਕੀਵਾਂ ਪ੍ਰੋਗਰਾਮ ਆ।
ਜੀ।
ਹਰ ਸਾਲ ਅਸੀਂ, ਜਿਵੇਂ ਤੁਸੀਂ ਜਾਣਦੇ ਹੋ, ਫਰਵਰੀ ਵਿੱਚ ਇਹ ਪ੍ਰੋਗਰਾਮ ਕਰਦੇ ਹਾਂ। ਇਸ ਵਾਰ ਵੀ ਇਹ ਇੱਕੀ ਫਰਵਰੀ ਦਿਨ ਸ਼ਨੀਚਰਵਾਰ ਤਾਜ ਪਾਰਕ ਕਨਵੈਨਸ਼ਨ ਸੈਂਟਰ ਵਿੱਚ ਕਰ ਰਹੇ ਹਾਂ, ਸਾਢੇ ਬਾਰਾਂ ਤੋਂ ਤਿੰਨ ਵਜੇ ਤੱਕ।
ਜੀ।
ਅਤੇ ਜਿੱਦਾਂ ਪਾਰਕਿੰਗ ਵੀ ਉੱਥੇ ਫ੍ਰੀ ਆ ਅਤੇ ਚਾਹ ਪਾਣੀ ਦਾ ਵੀ ਇੰਤਜ਼ਾਮ ਆ।
ਜੀ।
ਸੋ ਇਸ ਕਰਕੇ ਅਸੀਂ ਮੇਕ ਸ਼ੋਰ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਸੱਜਣ ਆਉਂਦੇ ਆ ਉਹ ਕੰਫਰਟੇਬਲ ਫੀਲ ਕਰਨ।
ਜੀ, ਇਹਦੀ ਕੋਈ ਟਿਕਟ ਆ ਜਾਂ ਐਂਟਰੀ ਕਿੱਦਾਂ ਜੀ?
ਕੋਈ ਟਿਕਟ ਨਹੀਂ, ਕੋਈ ਐਂਟਰੀ ਫੀ ਨਹੀਂ, ਕੋਈ ਰਜਿਸਟ੍ਰੇਸ਼ਨ ਨਹੀਂ, just come in and enjoy.
ਕੌਣ ਕੌਣ ਬੁਲਾਰੇ ਨੇ ਤੇ ਸਮਾਗਮ ਦੀ ਰੂਪਰੇਖਾ ਥੋੜ੍ਹੀ ਜਿਹੀ ਸਾਨੂੰ ਜੇ ਦੱਸੋ ਤਾਂ।
ਹਾਂਜੀ, ਸਮਾਗਮ ਦੀ ਰੂਪ ਰੇਖਾ ਅਸੀਂ ਇਸ ਤਰ੍ਹਾਂ ਕੀਤੀ ਆ ਜਸਕਰਨ ਕਿ ਬੱਚਿਆਂ ਨੂੰ ਅਸੀਂ ਇਨਕਰੇਜ ਕਰ ਰਹੇ ਹਾਂ।
ਜੀ।
ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਮੂਹਰੇ ਆਉਣ ਔਰ ਬੱਚੇ ਐਕਟਿਵ ਪਾਰਟ ਲੈਣ, ਔਰ ਇਸ ਕਰਕੇ ਅਸੀਂ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਬੱਚਿਆਂ ਨੂੰ ਲਾਈਨ ਅਪ ਕੀਤਾ। ਉਹ ਡਿਫਰੈਂਟ ਆਪਣੇ ਪ੍ਰੋਗਰਾਮ ਪੇਸ਼ ਕਰਨਗੇ। ਇੱਕ ਛੋਟੀ ਵੀਡੀਓ ਵੀ ਉਹਨੇ ਬਣਾਈ ਹੈ ਬੱਚਿਆਂ ਨੇ ਆਪਣੇ ਨੇ, ਅਤੇ ਕੁਛ ਹੋਰ ਵੀ ਪ੍ਰੋਗਰਾਮ ਕਾਫੀ ਉਹਨੇ ਉਲੀਕੇ ਹੋਏ ਆ।
ਜੀ।
ਸੋ ਬੱਚਿਆਂ ਦੇ ਬਿਨਾਂ ਅਸੀਂ ਆਪਣੇ ਬਲਤੇਜ ਸਿੰਘ ਢਿੱਲੋਂ, ਜਿਹੜੇ ਅੱਗੇ ਆਰ ਸੀ ਐਮ ਪੀ ਦੇ ਆਫਿਸਰ ਸੀਗੇ ਅਤੇ ਹੁਣ ਉਹ ਸੈਨੇਟਰ ਆ, ਸਾਨੂੰ ਬੜਾ ਮਾਣ ਹੈ ਉਹਨਾਂ 'ਤੇ ਜੋ ਉਹਨਾਂ ਦੀਆਂ ਪ੍ਰਾਪਤੀਆਂ।
ਅੱਛਾ ਜੀ।
ਸੋ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਬਲਤੇਜ ਨੂੰ।
ਜੀ।
ਬਲਤੇਜ ਨੂੰ ਇਸ ਕਰਕੇ ਅਸੀਂ ਇਨਵਾਈਟ ਕੀਤਾ ਕਿ ਅਸੀਂ ਚਾਹੁੰਦੇ ਹਾਂ ਕਿ ਉਹ ਬੱਚਿਆਂ ਨਾਲ ਔਰ ਆਪਣੇ ਕਮਿਊਨਿਟੀ ਨਾਲ ਸ਼ੇਅਰ ਕਰੇ ਕਿ ਪੰਜਾਬੀ ਨੇ ਉਹਨਾਂ ਦੀ as R C M P officer ਔਰ ਐਜ਼ ਅ ਸੈਨੇਟਰ ਕਿਵੇਂ ਹੈਲਪ ਕੀਤੀ ਹੈ, ਕਿਵੇਂ ਉਹਨਾਂ ਲਈ ਉਹ ਸਹਿਯੋਗ, ਕਿਵੇਂ ਸਮਝੋ ਵੀ ਲਾਭਦਾਇਕ ਸਾਬਤ ਹੋਈ ਪੰਜਾਬੀ ਮਾਂ ਬੋਲੀ। ਸੋ ਉਹ ਉਹ ਆਪਣਾ ਉਹ ਸ਼ੇਅਰ ਕਰਨਗੇ।
ਜੀ।
ਜੈਸੀ ਸੁੰਨੜ ਜਿਹੜੀ ਆਪਣੀ ਐਮ ਐਲ ਏ ਵੀ ਆ ਸਰੀ ਨਿਊਟਨ ਤੋਂ, ਅਤੇ ਹੁਣ ਉਹ ਹੈਗੀ ਆ ਆਪਣੀ Minister of Education, Minister of Higher Education, ਉਹ ਉਹਨੂੰ ਵੀ ਅਸੀਂ ਇਨਵਾਈਟ ਕੀਤਾ।
ਜੀ। ਜੀ।
Jessie will be one of the main speakers too.
ਜੀ।
ਔਰ ਜੈਸੀ ਨੂੰ ਅਸੀਂ ਇਹ ਬੇਨਤੀ ਕੀਤੀ ਆ, ਕਰ ਰਹੇ ਹਾਂ ਵੀ ਪੋਸਟ ਸੈਕੰਡਰੀ ਲੈਵਲ 'ਤੇ ਗਵਰਨਮੈਂਟ ਪੰਜਾਬੀ ਲਈ ਕੀ ਕਰ ਰਹੀ ਆ।
ਅੱਛਾ ਜੀ।
ਜਿਵੇਂ ਤੁਸੀਂ ਜਾਣਦੇ ਹੋ ਕਿ ਆਪਣੇ ਹੁਣ ਕਾਫੀ ਹਾਈ ਸਕੂਲ ਆ ਜਿੱਥੇ ਪੰਜਾਬੀ ਚੱਲ ਰਹੀ ਆ, ਯੂਨੀਵਰਸਿਟੀਆਂ, ਕਾਲਜਾਂ 'ਚ ਪੰਜਾਬੀ ਚੱਲ ਰਹੀ ਆ। ਸੋ ਉਹ 'ਚ ਉਹਨਾਂ ਦਾ ਬੜਾ ਯੋਗਦਾਨ ਆ।
ਜੀ।
ਸੋ ਦੋਏ ਮੇਨ ਸਪੀਕਰ ਉਹ ਆ, ਤੇ ਉਸ ਤੋਂ ਬਿਨਾਂ ਹੋਰ ਵੀ ਸਾਡੇ ਚਾਰ ਪੰਜ ਹੋਰ ਸਪੀਕਰ ਹੈਗੇ, ਟੀਚਰ ਵੀ ਬੋਲ ਰਹੇ ਆ ਵੀ ਪੰਜਾਬੀ ਦਾ ਕਿਵੇਂ ਸਮਝੋ ਪ੍ਰਸਾਰ ਹੋਇਆ, ਕਿਵੇਂ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ। ਸੋ ਔਨ the whole ਜਿਹੜਾ ਮੇਨ ਪ੍ਰੋਗਰਾਮ ਆ ਉਹ ਸਿਰਫ ਮਾਂ ਬੋਲੀ ਪੰਜਾਬੀ ਤੇ ਫੋਕਸ ਹੈ।
ਥੋੜ੍ਹਾ ਜਿਹਾ ਮਾਂ ਬੋਲੀ ਦਿਵਸ ਜਿਹੜਾ ਹੁੰਦਾ ਫਰਵਰੀ ਦੇ ਵਿੱਚ ਹਰ ਸਾਲ ਆਪਾਂ ਕਰਦੇ ਹਾਂ, ਇਹਦੇ ਪਿਛੋਕੜ ਬਾਰੇ ਸਾਨੂੰ ਦੱਸਿਓ।
ਹਾਂਜੀ, ਇਹ ਹੋਇਆ ਉੱਨੀ ਸੌ ਨੜਿਨਵੇਂ ਵਿੱਚ ਸ਼ੁਰੂ। ਜਿਵੇਂ ਤੁਸੀਂ ਜਾਣਦੇ ਹੋ ਕਿ ਉੱਨੀ ਸੌ ਇਕਹੱਤਰ ਵਿੱਚ ਬੰਗਲਾਦੇਸ਼ ਬਣਿਆ, ਈਸਟ ਪਾਕਿਸਤਾਨ ਸੀ ਤਾਂ ਵੈਸਟ ਪਾਕਿਸਤਾਨ ਸੀ, ਈਸਟ ਪਾਕਿਸਤਾਨ ਬੰਗਲਾਦੇਸ਼ ਬਣ ਗਿਆ।
ਜੀ।
ਉੱਥੇ ਜਿਹੜੀ ਅਫੀਸ਼ੀਅਲ ਲੈਂਗੁਏਜ ਸੀਗੀ ਉਹ ਹਾਲੇ ਵੀ ਉਰਦੂ ਸੀ ਉੱਨੀ ਸੌ ਇਕਹੱਤਰ ਔਨ, ਲੇਕਿਨ ਜਿਹੜੇ ਬੰਗਾਲੀ ਆ ਉਹ ਬਹੁਤ ਆਪਣੀ ਮਾਂ ਬੋਲੀ ਦੇ ਬਹੁਤ ਬਹੁਤ ਪ੍ਰੇਮੀ ਆ। ਉਹਨੇ ਬਹੁਤ ਸਟਰਗਲ ਕੀਤੀ। ਉਹਨੇ ਕਿਹਾ ਵੀ ਬੰਗਲਾਦੇਸ਼ ਵਿੱਚ ਬੰਗਲਾ ਮਾਂ ਬੋਲੀ ਹੋਣੀ ਚਾਹੀਦੀ, ਨੈਸ਼ਨਲ ਲੈਂਗੁਏਜ ਬੰਗਲਾ ਆ, ਨਾ ਕਿ ਉਰਦੂ। ਉਹਨੇ ਬਹੁਤ ਸਟਰਗਲ ਕੀਤੀ ਔਰ ਕਈਆਂ ਨੇ ਕੁਰਬਾਨੀਆਂ ਵੀ ਦਿੱਤੀਆਂ। ਸੋ ਉਹ ਉਹਨੇ ਫਿਰ ਯੂਨਾਈਟਿਡ ਨੇਸ਼ਨ ਨੂੰ ਵੀ ਅਪਰੋਚ ਕੀਤਾ। ਫਿਰ ਉੱਨੀ ਸੌ ਨੜਿਨਵੇਂ ਵਿੱਚ ਜਿਹੜੀ ਯੂਨਾਈਟਿਡ ਨੇਸ਼ਨ ਦੀ ਇੱਕ ਏਜੰਸੀ ਆ UNESCO, United Nations Educational Scientific Cultural Organization, ਉਹਨੂੰ ਉਹਨੇ ਕਨਵਿੰਸ ਕਰਤਾ ਵੀ ਇੱਕ ਦਿਨ ਸਾਲ ਵਿੱਚ ਤੁਹਾਨੂੰ ਮਾਂ ਬੋਲੀ ਲਈ ਵੀ ਸਮਰਪਿਤ ਹੋਣਾ ਕਰਨਾ ਚਾਹੀਦਾ।
ਜੀ। ਜੀ। ਹੂੰ।
ਸੋ ਉਸ ਦਿਨ ਤੋਂ ਫਿਰ ਯੂਨੈਸਕੋ ਨੇ ਰੈਜ਼ੋਲੂਸ਼ਨ ਪਾਸ ਕਰਤਾ ਕਿ ਇੱਕੀ ਫਰਵਰੀ ਹਰ ਸਾਲ ਦਾ ਇੱਕੀ ਫਰਵਰੀ ਅੰਤਰਰਾਸ਼ਟਰੀ ਮਾਂ ਬੋਲੀ ਦਿਨ ਹੋਊਗਾ।
ਜੀ।
ਸੋ ਅਸੀਂ ਫਿਰ ਦੋ ਤਿੰਨ ਸਾਲ ਬਾਅਦ ਤੋਂ ਅਸੀਂ ਵੀ ਸ਼ੁਰੂ ਕਰਤਾ। ਸੋ ਹੁਣ ਸਾਡਾ ਇੱਕੀਵਾਂ ਮਾਂ ਬੋਲੀ ਦਿਨ ਆ ਔਰ ਸਾਰੀ ਦੁਨੀਆ 'ਚ ਮਾਂ ਬੋਲੀ ਦਿਨ ਮਨਾਇਆ ਜਾਂਦਾ, ਕਿਉਂਕਿ ਠੀਕ ਹੈ ਆਪਣੀ ਮਾਂ ਬੋਲੀ ਪੰਜਾਬੀ ਆ, ਲੇਕਿਨ ਬਾਕੀ ਵੀ ਮਾਂ ਬੋਲੀਆਂ ਦਾ ਅਸੀਂ ਪੂਰਾ ਸਤਿਕਾਰ ਕਰਦੇ ਆ।
ਹੂੰ। ਜੀ। ਜੀ ਜੀ। ਹੂੰ।
ਹਰ ਇੱਕ ਦੀ ਮਾਂ ਬੋਲੀ ਆਪਣੇ ਲਈ ਬਹੁਤ ਸਪੈਸ਼ਲ ਹੈ ਉਹਨਾਂ ਲਈ। ਸੋ ਇਸ ਕਰਕੇ ਬਹੁਤ ਸਪੈਸ਼ਲ ਦਿਨ ਹੈ।
ਪੰਜਾਬੀ ਨੂੰ ਤੁਸੀਂ ਬਹੁਤ ਬਦਲਦਾ ਹੀ ਦੇਖਿਆ ਇੱਥੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਐਜੂਕੇਸ਼ਨ ਸਿਸਟਮ ਦੇ ਵਿੱਚ, ਔਰ ਇਸ ਤਰੀਕੇ ਨਾਲ ਬੜਾ ਮਾਣ ਹੁੰਦਾ ਹੈ ਸਾਰਾ ਕੁਝ ਦੇਖ ਕੇ ਕਿ ਇੱਥੇ ਪੰਜਾਬੀ ਦੀ ਇੰਨੀ ਜ਼ਿਆਦਾ ਉਹਦਾ ਉਹਦੀ ਐਗਜ਼ਿਸਟੈਂਸ ਹੈਗੀ ਹੈ।
ਹਾਂਜੀ,
ਕੀ ਲੱਗਦਾ ਜੀ ਹੁਣ ਉਦੋਂ ਤੋਂ ਲੈ ਕੇ ਹੁਣ ਤੱਕ ਕੀ ਤਬਦੀਲੀ ਵਾਪਰੀ?
ਪੰਜਾਬੀ ਦੀ ਜਿਸ ਕਾਰਨ ਰੀਲੀ ਜਿਵੇਂ ਤੁਸੀਂ ਕਿਹਾ ਬਹੁਤ ਬਹੁਤ ਤਰੱਕੀ ਹੋਈ ਆ। ਹੁਣ ਇਸ ਵੇਲੇ ਦੇਖੋ ਵੈਨਕੂਵਰ ਏਅਰਪੋਰਟ ਤੋਂ ਸਟਾਰਟ ਕਰ ਲਓ, ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਦੁਨੀਆ ਦੀ ਇੱਕ ਇਕੱਲੀ ਏਅਰਪੋਰਟ ਆ ਜਿੱਥੇ ਤੁਹਾਨੂੰ ਆਉਂਦਿਆਂ ਨੂੰ ਜੀ ਆਇਆਂ ਕਹਿੰਦੇ ਪੰਜਾਬੀ 'ਚ, ਔਰ ਪੰਜਾਬੀ ਸਰਵਿਸ ਆ।
ਜੀ। ਵਾਹ ਵਾਹ।
ਇੱਕ ਹੋਰ ਵੀ ਅਸੀਂ ਕਿਉਂਕਿ ਵੈਨਕੂਵਰ ਏਅਰਪੋਰਟ ਨਾਲ ਅਸੀਂ ਕਾਫੀ ਕੰਮ ਕਰ ਰਹੇ ਹਾਂ, ਸਾਧੂ ਮੈਂ ਵਿਨਿੰਗ ਤਾਂ ਮੈਂ ਅਸੀਂ ਕਾਫੀ ਉਹਨਾਂ ਨਾਲ ਸੰਪਰਕ ਰੱਖਦੇ ਹਾਂ। ਉੱਥੇ ਤੁਸੀਂ ਆਉਂਦੇ ਆ ਜਦ ਉਤਰਦੇ ਆ ਸਿਰਫ ਪੰਜਾਬੀ ਕਹਿ ਦਿਓ, ਉਹਨੇ ਤੁਹਾਨੂੰ ਪੰਜਾਬੀ ਵਰਕਰ ਨਾਲ ਕਨੈਕਟ ਕਰ ਦੇਣਾ ਔਰ ਪੰਜਾਬੀ 'ਚ ਸਾਰੇ ਫਾਰਮ ਆ, ਸਭ ਕੁਛ ਪੰਜਾਬੀ 'ਚ।
ਹੂੰ।
ਸੋ ਇਹ ਪਰੇ ਆਪਾਂ ਕੀ ਕਰ ਸਕਦੇ ਹਾਂ? ਸੋ ਸਾਨੂੰ ਬਹੁਤ ਮਾਣ ਹੈ ਉਹਨਾਂ 'ਤੇ, ਮਾਣ ਉਹ ਹਰ ਵੇਲੇ ਸਾਡੇ ਨਾਲ ਸਹਿਯੋਗ ਦਿੰਦੇ ਆ।
ਹੂੰ।
ਬਾਕੀ ਚਲੇ ਜਾਓ ਤੁਸੀਂ ਕਮਿਊਨਿਟੀ 'ਚ, ਬੈਂਕਾਂ, ਕ੍ਰੈਡਿਟ ਯੂਨੀਅਨ, ਬਿਜ਼ਨੈਸਸ, ਜਿੱਦਾਂ ਉਹਨਾਂ ਦੇ ਏ ਟੀ ਐਮ ਜਿਹੜੇ ਉਹ ਹੁਣ ਪੰਜਾਬੀ ਸਰਵਿਸ ਕਰਦੇ ਦਿੰਦੇ ਆ।
ਜੀ ਹੂੰ
ਆਈ ਸੀ ਬੀ ਸੀ ਆ, ਕਲੇਮ ਸਰਵਿਸ ਪੰਜਾਬੀ ਦਿੰਦੀ ਆ। ਬਿਜ਼ਨਸਾਂ 'ਚ ਸਾਈਨਾਂ ਲੱਗੀਆਂ, ਅਸੀਂ ਪੰਜਾਬੀ ਬੋਲਦੇ ਹਾਂ ਔਰ ਇਸ ਵੇਲੇ ਪੰਜਾਬੀ ਰੁਜ਼ਗਾਰ ਦੀ ਭਾਸ਼ਾ ਬਣ ਗਈ ਆ।
ਜੀ
ਆਪਣੇ ਤਕਰੀਬਨ ਦੋ ਮਿਲੀਅਨ ਤੋਂ ਵੀ ਜ਼ਿਆਦਾ ਪੰਜਾਬੀ ਕੈਨੇਡਾ 'ਚ ਵਸ ਰਿਹਾ ਇਸ ਵੇਲੇ।
ਵਾਹ ਵਾਹ।
ਇਸ ਕਰਕੇ ਇਹ ਬਹੁਤ ਵੱਡਾ ਕੰਜ਼ਿਊਮਰ ਬੇਸ ਆ। ਉਹਦੇ ਨਾਲ ਪੰਜਾਬੀ ਇੱਕ ਰੁਜ਼ਗਾਰ ਦੀ ਭਾਸ਼ਾ ਬਣ ਗਈ ਆ, ਕਿਉਂਕਿ ਲੋਕ ਹਾਇਰ ਕਰਦੇ ਆ ਪੰਜਾਬੀ ਸਪੀਕਰਸ ਨੂੰ, ਕਿ ਉਹਨਾਂ ਨੂੰ ਕੇਟਰ ਕਰਨਾ ਪੰਜਾਬੀ ਕਮਿਊਨਿਟੀ ਲਈ। ਸੋ ਇਸ ਕਰਕੇ ਉਹ ਬਹੁਤ।
ਜੀ
ਬਾਕੀ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਹੁਣ ਅਸੀਂ ਬਾਰਡਰ 'ਤੇ ਕੀਤਾ ਅਪਰੋਚ। ਜਦੋਂ ਵੀ ਸਾਨੂੰ ਕੋਈ ਨਾ ਕੋਈ ਅਪਰੋਚ ਕਰਦਾ, ਇਸ ਕਾਰਨ ਅਸੀਂ ਫੋਲੋ ਅਪ ਕਰਦੇ ਹਾਂ। ਸਾਨੂੰ ਅਪਰੋਚ ਕੀਤਾ ਵੀ ਬਾਰਡਰ 'ਤੇ ਸਾਈਨਾਂ ਹੋਣੀਆਂ ਚਾਹੀਦੀਆਂ, ਜਿਵੇਂ ਆਪਾਂ ਵਾਸ਼ਿੰਗਟਨ ਸਟੇਟ ਤੋਂ ਆਉਂਦੇ ਹਾਂ ਬੀ ਸੀ 'ਚ, ਜਾਂ ਉੱਧਰੋਂ ਅਲਾਸਕਾ ਤੋਂ ਆਉਂਦੇ ਹਾਂ ਜਾਂ ਅਲਬਰਟਾ ਤੋਂ ਆਉਂਦੇ ਹਾਂ।
ਹੂੰ ਜੀ ਜੀ
ਉਹ ਅਸੀਂ ਹੁਣ ਗੌਰਮੈਂਟ ਨੂੰ ਅਪਰੋਚ ਕੀਤਾ ਵੀ ਉੱਥੇ ਪੰਜਾਬੀ 'ਚ ਵੈਲਕਮਿੰਗ ਸਾਈਨਾਂ ਚਾਹੀਦੀਆਂ, ਜੀ ਆਇਆਂ ਨੂੰ, ਜਦੋਂ ਜਾਂਦੇ ਆ ਤੁਹਾਡਾ ਧੰਨਵਾਦ, ਫਿਰ ਮੁੜ ਕੇ ਆਉਣਾ, ਸਮਥਿੰਗ Like that.
ਅੱਛਾ ਜੀ। ਹੂੰ
ਇਹਨਾਂ ਬਾਰਡਰ ਪੁਆਇੰਟਸ 'ਤੇ ਅਸੀਂ ਚਾਹੁੰਦੇ ਵੀ ਸਾਈਨਾਂ ਲੱਗਣ। ਮੈਂ ਮਿਨਿਸਟਰ ਨਾਲ ਗੱਲ ਕੀਤੀ, ਉਹ ਫੋਲੋ ਅਪ ਕਰ ਰਹੇ ਆ। ਫਿਰ ਸਾਨੂੰ ਅਪਰੋਚ ਕੀਤਾ ਕਿਸੇ ਨੇ ਬਲੱਡ ਸਰਵਿਸ ਲਈ, ਬਈ ਜਿਹੜੀ ਬਲੱਡ ਸਰਵਿਸ, ਆਪਣੇ ਪੰਜਾਬੀ ਬਹੁਤ ਬਲੱਡ ਦਿੰਦੇ ਆ।
ਅੱਛਾ ਜੀ। ਬਿਲਕੁਲ ਜੀ।
ਤੇ ਉਹਨੇ ਮੈਨੂੰ ਕਈਆਂ ਦੇ ਫੋਨ ਆਏ ਵੀ ਉਹ ਪੰਜਾਬੀ 'ਚ ਨਹੀਂ ਉਹਨਾਂ ਦੀ ਸਰਵਿਸ। ਮੈਂ ਉਹਨਾਂ ਨੂੰ ਅਪਰੋਚ ਕੀਤਾ, ਮੈਂ ਕਿਹਾ ਵੀ ਦੇਖੋ, ਸਾਡੇ ਪੰਜਾਬੀ ਬਹੁਤ ਬਲੱਡ ਦਿੰਦੇ ਆ, ਇਸ ਕਰਕੇ ਤੁਹਾਨੂੰ ਚਾਹੀਦਾ ਵੀ ਪੰਜਾਬੀ 'ਚ ਵੀ ਬਲੱਡ ਸਰਵਿਸ ਤੁਸੀਂ ਪ੍ਰੋਵਾਈਡ ਕਰੋ। ਤੇ ਉਹ ਹੁਣ ਕਰ ਰਹੇ, they are looking into that, ਕਿਉਂਕਿ ਇਹ ਵੀ ਬਹੁਤ ਚੰਗੀ ਸਰਵਿਸ ਆ ਔਰ ਕਮਿਊਨਿਟੀ ਸਰਵਿਸ ਆ।
ਹੂੰ
ਤੇ ਹੋਰ ਵੀ ਜਿੱਥੇ ਕਿਤੇ ਵੀ ਜਦ ਸਾਨੂੰ ਪਤਾ ਲੱਗਦਾ, ਕੋਈ ਆਉਂਦਾ ਦੱਸਦਾ ਸਾਨੂੰ ਵੀ ਆਹ ਕਰਨਾ ਚਾਹੀਦਾ, ਅਸੀਂ ਫੋਲੋ ਅਪ ਕਰਦੇ ਹਾਂ। ਸੋ ਪਲੀਜ਼ ਇਸ ਲਈ ਬਹੁਤ ਜਿੱਦਾਂ ਕੋਸ਼ਿਸ਼ਾਂ ਪੂਰੀਆਂ ਕਰ ਰਹੀ ਹੈ।
ਜੀ। ਸਕੂਲਾਂ ਦੇ ਵਿੱਚ ਹੁਣ ਕੀ ਸਥਿਤੀ ਹੈ ਜੀ ਪੰਜਾਬੀ ਦੀ, ਅਪਡੇਟ ਕੀ ਹੈ?
ਸਕੂਲਾਂ 'ਚ, ਯੂਨੀਵਰਸਿਟੀਆਂ 'ਚ ਪੰਜਾਬੀ ਬਹੁਤ ਸੋਹਣੀ ਚੱਲ ਰਹੀ ਆ, ਕਾਲਜਾਂ 'ਚ, ਹਾਈ ਸਕੂਲਾਂ 'ਚ।
ਯੂਨੀਵਰਸਿਟੀਆਂ 'ਚ ਕਿਸ ਲੈਵਲ ਤੇ ਹੈ ਜੀ?
ਯੂਨੀਵਰਸਿਟੀ 'ਚ ਜਿੱਦਾਂ ਅਸੀਂ ਚੌਹਾਂ ਯੂਨੀਵਰਸਿਟੀ ਨੂੰ ਅਪਰੋਚ ਕੀਤਾ ਸੀ ਤੇ ਉੱਥੇ ਹੁਣ ਜਿਹੜੀ ਲੈਂਗੁਏਜ, ਕਿਉਂਕਿ ਗ੍ਰੈਜੂਏਸ਼ਨ ਲਈ ਇੱਕ ਲੈਂਗੁਏਜ ਕੋਰਸ ਚਾਹੀਦਾ, ਪੰਜਾਬੀ ਹੁਣ recognized as a language course.
ਜੀ।
So U B C, Simon Fraser University, University of Fraser Valley ਤੇ ਕੁਆਂਟਨ, ਇਹ ਸਾਰੇ ਪੰਜਾਬੀ ਆਫਰ ਕਰ ਰਹੇ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਸਰੀ ਵਿੱਚ ਅੱਠ ਸੱਤ ਅੱਠ ਸਕੂਲ ਹੈ ਜਿਹੜੇ ਪੰਜਾਬੀ ਆਫਰ ਕਰ ਰਹੇ ਆ। ਕੁਈਨਜ਼ਬਰੋ ਮਿਡਲ ਸਕੂਲ ਪੰਜਾਬੀ ਚੱਲ ਰਹੀ ਆ, ਨਿਊ ਵੈਸਟਮਿੰਸਟਰ ਸੈਕੰਡਰੀ ਪੰਜਾਬੀ ਚੱਲ ਰਹੀ ਆ। ਐਬਟਸਫੋਰਡ ਪੰਜ ਛੇ ਸਕੂਲ ਹੈ ਜਿੱਥੇ ਪੰਜਾਬੀ ਚੱਲ ਰਹੀ, ਐਲੀਮੈਂਟਰੀ, ਮਿਡਲ ਸਕੂਲ ਤੇ ਹਾਈ ਸਕੂਲ।
ਹੂੰ
ਤੇ ਜਿਹੜੀ ਸਾਡੀ ਇੱਕ ਹੋਰ ਜਿਹੜੀ ਸਾਡੀ ਸਮਝੋ ਵੀ ਡਿਸਅਪਾਇੰਟਮੈਂਟ ਆ, ਮਾਯੂਸੀ ਆ, ਉਹ ਸਰੀ ਦੇ ਐਲੀਮੈਂਟਰੀ ਸਕੂਲਾਂ ਲਈ ਆ, ਕਿਉਂਕਿ ਸਰੀ 'ਚ ਆਪਣੇ ਇੱਕ ਸੌ ਇੱਕ ਐਲੀਮੈਂਟਰੀ ਸਕੂਲ ਹੈ ਜਿਸ ਕਾਰਨ, ਜਿਨ੍ਹਾਂ ਚੋਂ ਪੰਦਰਾਂ ਵੀਹ ਐਸੇ ਸਕੂਲ ਆ ਜਿੱਥੇ ਘੱਟੋ ਘੱਟ ਸੱਤਰ ਅੱਸੀ ਪਰਸੈਂਟ ਆਪਣੇ ਪੰਜਾਬੀ ਬੱਚੇ ਆ।
ਅੱਛਾ ਜੀ। ਹੂੰ
ਅਸੀਂ ਪੇਰੈਂਟਸ ਨੂੰ ਅਪੀਲ ਕਰ ਰਹੇ ਹਾਂ ਵੀ ਤੁਸੀਂ ਸਾਈਨ ਅਪ ਕਰੋ, ਕਿਉਂਕਿ ਹੁਣ ਜਿਹੜੀ ਹੈ ਹਾਲ ਦੀ ਘੜੀ ਜਿਹੜੀ ਪ੍ਰੋਵੀਜ਼ਨ ਆ, ਉਹ ਹੈ ਕਿ ਗ੍ਰੇਡ ਪੰਜਵੀਂ ਤੋਂ ਅੱਠਵੀਂ ਤਾਈਂ ਬੱਚਿਆਂ ਨੂੰ ਇੱਕ ਸੈਕਿੰਡ ਲੈਂਗੁਏਜ ਜ਼ਰੂਰ ਲੈਣੀ ਪੈਂਦੀ ਆ।
ਜੀ ਜੀ
ਛੇ ਲੈਂਗੁਏਜ, ਇਹਨਾਂ 'ਚ ਪੰਜਾਬੀ ਵੀ ਆ।
ਹੂੰ
ਅਸੀਂ ਬੱਚੇ ਪੇਰੈਂਟਸ ਨੂੰ ਇਹ ਅਪੀਲ ਕਰਦੇ ਹਾਂ ਵੀ ਤੁਸੀਂ ਬੱਚਿਆਂ ਨੂੰ ਪੰਜਾਬੀ ਦਵਾਓ, ਕਿਉਂਕਿ ਪੰਜਾਬੀ ਬੱਚੇ ਹੁਣ ਜੇ ਬੱਚੇ ਹੁਣ ਤੋਂ ਪੰਜਾਬੀ ਨਾਲ ਜੁੜਨਗੇ ਤਾਂ ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦਾ ਯੂਨੀਵਰਸਿਟੀ ਤੱਕ ਤੁਰ ਤਾਂ ਜਾਣਗੇ ਅਤੇ ਪੰਜਾਬੀ ਦਾ ਫਾਇਦਾ ਵੀ ਬਹੁਤ ਆ।
ਹੂੰ
ਲੇਕਿਨ ਸਰੀ ਐਲੀਮੈਂਟਰੀ ਸਕੂਲਾਂ 'ਚ ਸਾਨੂੰ ਇੰਨੀ ਜਿੱਦਾਂ ਕਾਮਯਾਬੀ ਨਹੀਂ ਮਿਲ ਰਹੀ ਜਿੰਨੀ ਚਾਹੀਦੀ ਆ। ਸੋ ਉਹ ਮਾਪੇ ਸਾਈਨ ਅਪ ਨਹੀਂ ਕਰਦੇ, ਕਿਉਂਕਿ ਬੱਚੇ ਬੱਚੇ ਤਾਂ ਮਜਬੂਰ ਆ, ਮਾਪਿਆਂ ਨੇ ਸਾਈਨ ਕਰਨਾ ਫਾਰਮ ਤਾਂ ਉਹਨੇ ਪੰਜਾਬੀ ਲਾਉਣੀ।
ਮਾਪੇ ਸਾਈਨ ਅਪ ਨਹੀਂ ਕਰਦੇ? ਹੂੰ
ਘੱਟੋ ਘੱਟ ਪੱਚੀ ਬੱਚੇ ਚਾਹੀਦੇ ਆ ਇੱਕ ਕਲਾਸ ਲਈ।
ਹੂੰ
ਸੋ ਉਹ ਹਾਲੇ ਵੀ ਉਹ ਸਾਡੇ ਲਈ ਇੱਕ ਪਲੱਗ ਤੁਸੀਂ ਵੀ ਪਾ ਦਿਓ ਵੀ ਬੱਚਿਆਂ ਨੂੰ ਸਾਈਨ ਅਪ ਕਰੋ ਪੰਜਾਬੀ, ਜਾ ਕੇ ਪ੍ਰਿੰਸੀਪਲ ਨਾਲ ਗੱਲ ਕਰੋ ਵੀ ਅਸੀਂ ਬੱਚੇ ਨੂੰ ਆਪਣੇ ਨੂੰ ਪੰਜਾਬੀ ਕਲਾਸ 'ਚ ਪਾਉਣਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਵੀ ਇਸ ਸਕੂਲ ਵਿੱਚ ਪੰਜਾਬੀ ਕਲਾਸ ਹੋਵੇ, ਤਾਂ ਕਿ ਹੋਰ ਪੇਰੈਂਟਸ ਵੀ ਨਾਲ ਇਕੱਠੇ ਹੋ ਕੇ ਹੰਭਲਾ ਮਾਰਨ।
ਕਾਰਨ ਕੀ ਲੱਗਦਾ ਜੀ?
ਕਾਰਨ ਇਹ ਸਾਨੂੰ ਸਮਝ ਨਹੀਂ ਆਉਂਦੀ ਵੀ ਕਿਉਂ ਨਹੀਂ ਪੇਰੈਂਟਸ ਬੱਚਿਆਂ ਨੂੰ ਰਜਿਸਟਰ ਕਰਾ ਰਿਹਾ ਪੰਜਾਬੀ ਕਲਾਸ ਵਿੱਚ।
ਹੂੰ
ਇਹ ਸਾਡੇ ਕਿਉਂਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਤੁਹਾਡੇ ਥਰੂ, ਮੀਡੀਆ ਥਰੂ, ਨਿਊਜ਼ਪੇਪਰ, ਐਵਰੀਥਿੰਗ, ਤੇ ਈਵਨ ਘਰੀਂ ਵੀ ਜਾ ਕੇ ਅਸੀਂ ਕੋਸ਼ਿਸ਼ ਕੀਤੀ ਆ।
ਜੀ ਜੀ ਜੀ
ਛੇ ਸਕੂਲ ਹੁੰਦੇ ਸੀ ਐਲੀਮੈਂਟਰੀ ਪੰਜਾਬੀ ਜਿੱਥੇ ਚੱਲਦੀ, ਛੇ ਚੋਂ ਦੋ ਰਹਿ ਗਏ ਆ।
ਮਤਲਬ ਜਿੱਥੇ ਘੱਟ।
ਸੋ ਉਹ ਵੀ ਸਾਨੂੰ ਬੜੀ ਮਾਯੂਸੀ ਆ।
ਅੱਛਾ।
ਉਹ ਅਸੀਂ ਉਹਦਾ ਕਾਰਨ ਲੱਭ ਰਹੇ ਹਾਂ ਵੀ ਕੀ ਗੱਲ, ਪੇਰੈਂਟਸ ਸਾਈਨ ਅਪ ਕਿਉਂ ਨਹੀਂ ਕਰਦੇ ਬੱਚੇ। ਉਹ ਹਾਲੇ ਵੀ ਸਾਡੇ ਲਈ ਪਜ਼ਲ ਹੈ, ਕੁਐਸਚਨ ਮਾਰਕ ਹੈ।
ਹੂੰ ਜੇ ਪੱਚੀ ਵਿਦਿਆਰਥੀ ਇੱਕ ਸਕੂਲ ਦੇ ਵਿੱਚ ਹੋ ਜਾਂਦੇ ਆ ਤਾਂ ਸਕੂਲ ਕਲਾਸ ਸ਼ੁਰੂ ਕਰ ਦਿੰਦਾ।
ਹਾਂਜੀ, ਕਰਨੀ ਪੈਂਦੀ ਫਿਰ ਤਾਂ ਸਕੂਲ ਨੂੰ, ਕਿਉਂਕਿ ਸਾਡਾ ਹੱਕ ਆ।
ਹੂੰ
ਜਿੱਦਾਂ ਬੱਚੇ ਜੇ ਪੇਰੈਂਟਸ ਕਹਿਣ ਵੀ ਅਸੀਂ ਪੰਜਾਬੀ ਰੈਕੋਗਨਾਈਜ਼ ਲੈਂਗੁਏਜ ਹੈ, ਅਸੀਂ ਆਪਣੇ ਬੱਚੇ ਨੂੰ ਪੰਜਾਬੀ ਕਲਾਸ 'ਚ ਰਜਿਸਟਰ ਕਰਾਉਣਾ ਚਾਹੁੰਦੇ ਹਾਂ, ਸੋ ਸਕੂਲ ਨੂੰ ਆਫਰ ਕਰਨੀ ਪੈਣੀ ਆ।
ਹੂੰ
ਸੋ ਇਸ ਕਰਕੇ, ਕਿਉਂਕਿ ਇੱਕ ਹੋਰ ਤੁਸੀਂ ਪੁਆਇੰਟ ਸੋਹਣਾ ਰੇਜ਼ ਕੀਤਾ, ਜਦ ਅਸੀਂ ਸਰੀ ਸਕੂਲ ਬੋਰਡ ਨੂੰ ਪਹਿਲਾਂ ਅਪਲਾਈ ਕੀਤਾ, ਅਪਰੋਚ ਕੀਤਾ ਨਾ, ਉਹ ਸਾਨੂੰ ਕਹਿੰਦੇ ਵੀ ਤੁਸੀਂ ਪੇ ਕਰੋ।
ਅੱਛਾ ਜੀ।
ਅਸੀਂ ਕਿਹਾ ਵੀ ਤੁਸੀਂ ਦੂਜੇ ਸਬਜੈਕਟ ਪੜ੍ਹਾਉਂਦੇ ਹੋ, ਉਹ ਮਾਪਿਆਂ ਨੂੰ ਕਹਿੰਦੇ ਪੇ ਕਰੋ, ਵੀ ਸਾਡੇ ਵੀ ਪੰਜਾਬੀ ਬੱਚਿਆਂ ਦੇ ਮਾਪੇ ਆ ਜਿਹੜੇ, ਉਹ ਵੀ ਟੈਕਸ ਪੇਅਰ ਆ ਔਰ ਪੰਜਾਬੀ ਰੈਕਗਨਾਈਜ਼ ਲੈਂਗੁਏਜ ਆ, ਇਸ ਕਰਕੇ ਸਾਡੇ ਬੱਚਿਆਂ ਦਾ ਹੱਕ ਆ ਪੰਜਾਬੀ ਪੜ੍ਹਨਾ। ਫਿਰ ਮੰਨ ਗਏ। ਉਦੋਂ ਤੋਂ ਸਰੀ ਸਕੂਲ ਬੋਰਡ ਸਾਡੇ ਨਾਲ ਕਾਫੀ ਸਹਿਯੋਗ ਦੇ ਰਿਹਾ।
ਹੂੰ
ਆਪਣਾ ਗੈਰੀ ਥੰਡ ਟਰਸਟੀ ਕਾਫੀ ਦੇਰ ਤੋਂ, ਗੈਰੀ ਬਹੁਤ ਸਾਡਾ ਹੈਲਪਫੁਲ ਹੈ।
ਜੀ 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 ਜੀ
ਗੈਰੀ ਜਿੰਨਾ ਵੀ ਐਡਵੋਕੇਟ ਕਰ ਸਕਦਾ ਸਾਡੇ ਲਈ ਕਰਦਾ।
ਹੂੰ
ਸੋ ਅਸੀਂ ਉਹਦੇ ਬਹੁਤ ਧੰਨਵਾਦੀ ਹਾਂ। ਤੇ ਇਹ ਲੇਕਿਨ ਇਹ ਸਟਰਗਲ ਹਾਲੇ ਚੱਲਦੀ ਚੱਲਦੀ ਹੈ।
ਇਹਦੀਆਂ ਪ੍ਰਾਇਓਰਟੀਜ਼ ਤੁਹਾਡੀਆਂ ਬਦਲਦੀਆਂ ਰਹੀਆਂ ਪਲੀ ਦੀਆਂ ਵੀ ਮੁੱਖ ਤੌਰ ਦੇ ਉੱਤੇ ਪਹਿਲਾਂ ਕਿਹੜੀਆਂ ਸੀਗੀਆਂ, ਹੁਣ ਕੀ ਕਿੱਧਰ ਨੂੰ ਜ਼ਿਆਦਾ ਫੋਕਸ ਕੀਤਾ ਜਾ ਰਿਹਾ ਜੀ?
ਹੁਣ ਸਾਡਾ ਜਿਹੜੇ ਆਪਣੇ ਸਕੂਲਾਂ ਕਾਲਜਾਂ ਦਾ ਕੰਮ ਚੱਲ ਪਿਆ, ਹੁਣ ਸਾਡਾ ਮੋਰ ਕਮਿਊਨਿਟੀ 'ਚ ਅਵੇਅਰਨੈਸ ਦਾ।
ਅੱਛਾ ਜੀ।
ਅਸੀਂ ਚਾਹੁੰਦੇ ਹਾਂ ਵੀ ਕਮਿਊਨਿਟੀ 'ਚ ਮੋਰ ਅਵੇਅਰਨੈਸ ਹੋਵੇ ਔਰ ਪੰਜਾਬੀ 'ਚ ਮੋ ਪੰਜਾਬੀ ਲਈ ਕਮਿਊਨਿਟੀ ਜ਼ਿਆਦਾ ਮਾਣ ਪ੍ਰਾਪਤ ਹੋਵੇ, ਅਸੀਂ ਪ੍ਰਾਊਡ ਹਾਂ ਟੂ ਬੀ ਪੰਜਾਬੀ, ਅਸੀਂ ਮਾਂ ਬੋਲੀ ਜਾਣਦੇ ਹਾਂ। ਸੋ ਇਹ ਇਹ ਹਾਲੇ ਸਾਡਾ ਚੱਲ ਰਿਹਾ ਔਰ ਬਾਕੀ ਗਵਰਨਮੈਂਟ ਨਾਲ ਵੀ ਕੰਮ ਕਰ ਰਹੇ ਹਾਂ ਅਸੀਂ, ਕਿਉਂਕਿ ਗਵਰਨਮੈਂਟ ਆਫ ਦੋਨੇ, ਫੈਡਰਲ ਗਵਰਨਮੈਂਟ ਤੇ ਪ੍ਰੋਵਿੰਸ਼ੀਅਲ ਗਵਰਨਮੈਂਟ, ਇਹਨਾਂ ਨਾਲ ਵੀ ਸਾਡੀ ਗੱਲਬਾਤ ਚੱਲ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਇੱਕ ਟਰਾਂਸਲੇਸ਼ਨ ਦਾ ਵੱਡੀ ਜਿਹੜੀ ਹੁਣ ਅੱਜ ਕੱਲ੍ਹ ਜਿਹੜੀ ਇਸ਼ੂ ਆ, ਜਿਹੜੇ ਕਈ ਫਲਾਈ ਬਾਈ ਟਰਾਂਸਲੇਟਰ ਆ, ਉਹ ਜਿੱਦਾਂ ਕੰਟਰੈਕਟ ਲੈ ਲੈਂਦੇ ਆ, ਲੇਕਿਨ they don't don't do a good job.
ਹੂੰ ਹੂੰ
ਉਹਨਾਂ ਨੂੰ ਜਿੱਦਾਂ ਪੂਰੀ ਇੱਕ ਕਾਬਲੀਅਤ ਨਹੀਂ ਹੁੰਦੀ, ਉਹ ਬਹੁਤ ਗਲਤੀਆਂ ਹੁੰਦੀਆਂ।
ਬਹੁਤ ਗਲਤੀਆਂ ਹੁੰਦੀਆਂ,
ਇਸ ਕਰਕੇ ਅਸੀਂ ਹਰ ਇੱਕ ਗਵਰਨਮੈਂਟ ਲੈਵਲ ਨੂੰ, ਮਿਊਨਿਸਪਲ, ਪ੍ਰੋਵਿੰਸ਼ੀਅਲ, ਫੈਡਰਲ, ਉਹਨਾਂ ਨੂੰ ਇਹ ਕਹਿ ਰਹੇ ਹਾਂ ਵੀ ਸਾਡੇ ਕਮਿਊਨਿਟੀ 'ਚ ਬਹੁਤ ਵੈਲ ਕੁਆਲੀਫਾਈਡ ਪੰਜਾਬੀ ਦੇ ਸਕਾਲਰ ਆ, ਜਿਹੜੇ ਟਰਾਂਸਲੇਸ਼ਨ ਬਹੁਤ ਸੋਹਣਾ ਕਰ ਸਕਦੇ ਆ, ਉਹਨਾਂ ਨੂੰ ਹਾਇਰ ਕਰੋ, ਨਾ ਕਿ ਫਲਾਈ ਬਾਈ ਨਾਈਟ ਵਾਲੇ ਜਿਹੜੇ ਤੁਹਾਨੂੰ ਚੀਪ ਕੋਟ ਕਰ ਦਿੰਦੇ ਆ ਤਾਂ ਕੰਮ ਕੁਛ ਨਹੀਂ ਕਰੇ, ਗੂਗਲ ਵਗੈਰਾ ਕਰਕੇ ਤਾਂ ਚੱਲ ਕੰਮ ਸਾਰ ਦਿੰਦੇ ਆ।
ਹੂੰ ਹੂੰ
ਉਹ ਵੀ ਸਾਡੀ ਇੱਕ ਸਟਰਗਲ ਆ, ਇਸ ਲੈਵਲ ਤੇ ਚੱਲ ਰਹੀ ਹੈ।
ਜੀ। ਤੇ ਇਸ ਵੇਲੇ ਸਮਾਗਮ ਦੇ ਵਿੱਚ ਹੋਰ ਕੋਈ ਗੱਲਬਾਤ ਜਿਹੜੀ ਦਰਸ਼ਕਾਂ ਨੂੰ ਤੁਸੀਂ ਦੱਸਣਾ ਚਾਹੋ ਜੀ?
ਦਰਸ਼ਕਾਂ ਨੂੰ ਮੈਂ ਇਹੀ ਚਾਹੁੰਦਾ ਵੀ ਆਓ ਤੇ ਸਾਡੇ ਨਾਲ ਸਾਂਝ ਪਾਓ। ਜਿਵੇਂ ਆਪਣਾ ਸਾਡੀ ਵੱਡੀ ਇਸ਼ੂ ਹੈ ਜਿਹੜੀ ਆਪਾਂ ਗੱਲ ਕੀਤੀ ਹੈ ਐਲੀਮੈਂਟਰੀ ਸਕੂਲ 'ਚ, ਵੀ ਆਪਾਂ ਸਰੀ ਵਰਗੇ ਸਕੂਲ 'ਚ, ਸਰੀ ਵਰਗੇ ਸਕੂਲ ਡਿਸਟ੍ਰਿਕਟ ਜਿਹੜਾ ਆਪਣੀ ਪੰਜਾਬੀ ਦਾ ਵੱਡਾ ਗੜ੍ਹ ਆ, ਪੰਜਾਬੀ ਕਮਿਊਨਿਟੀ ਦਾ ਸਰੀ, ਵੀ ਉਹਨਾਂ 'ਚ ਆਪਾਂ ਕਿਵੇਂ ਕਾਮਯਾਬ ਹੋ ਸਕਦੇ ਹਾਂ।
ਹੂੰ
ਅਸੀਂ ਚਾਹੁੰਦੇ ਹਾਂ ਵੀ ਘੱਟੋ ਘੱਟ ਅੱਠ ਦਸ ਸਕੂਲਾਂ 'ਚ ਤਾਂ ਪੰਜਾਬੀ ਲੱਗੇ ਐਲੀਮੈਂਟਰੀ ਲੈਵਲ 'ਤੇ, ਕਿਉਂਕਿ ਹਾਈ ਸਕੂਲਾਂ 'ਚ ਤਾਂ ਹੈਗੀ ਆ, ਹਾਈ ਸਕੂਲਾਂ 'ਚ ਬੱਚੇ ਆਪ ਚੂਜ਼ ਕਰ ਲੈਂਦੇ ਆ, ਉਹ ਕੋਈ ਪ੍ਰੋਬਲਮ ਨਹੀਂ, ਲੇਕਿਨ ਐਲੀਮੈਂਟਰੀ 'ਚ ਪ੍ਰੋਬਲਮ ਆ।
ਅੱਛਾ ਜੀ।
ਉਹ ਉਹਦੇ ਲਈ ਸਾਨੂੰ ਕਮਿਊਨਿਟੀ ਦੀ, ਸਾਨੂੰ ਜਿਹੜੇ ਸਾਡੇ ਪੰਜਾਬੀ ਦੇ ਸ਼ੁਭ ਚਿੰਤਕ ਆ, ਉਹਨਾਂ ਦੀ ਮਦਦ ਦੀ ਲੋੜ।
ਹਾਈ ਸਕੂਲ ਦੇ ਵਿੱਚ ਕੀ ਸਥਿਤੀ ਹੈ ਉੱਥੇ, ਸਕੂਲਾਂ 'ਚ ਵੱਧ ਰਹੀ ਹੈ ਇਹ?
ਸਕੂਲਾਂ 'ਚ ਵੱਧ ਰਹੀ ਹੈ, ਹਾਂਜੀ, ਹਾਈ ਸਕੂਲ, ਕਿਉਂਕਿ ਬੱਚੇ ਆਪ ਸਾਈਨ ਅਪ ਕਰ ਲੈਂਦੇ ਆ ਔਰ ਜਿੱਦਾਂ ਕੰਮ ਚੱਲ ਪੈਂਦਾ ਤੇ ਲੇਕਿਨ ਐਲੀਮੈਂਟਰੀ ਸਕੂਲ 'ਚ ਪੇਰੈਂਟਸ ਨੂੰ ਸਾਈਨ ਕਰਨਾ ਪੈਂਦਾ ਫਾਰਮ ਬੱਚਿਆਂ ਦੇ, ਤਾਂ ਕਰਕੇ।
ਜੀ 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 ਆਖਰ ਦੇ ਵਿੱਚ ਇੱਕ ਵਾਰੀ ਫੇਰ ਸਾਨੂੰ ਸਮਾਂ, ਸਥਾਨ ਤੇ ਕੀ ਕੀ ਹੋਣਾ ਦੱਸ
ਹਾਂਜੀ, ਇਹ ਅਸੀਂ ਕਰ ਰਹੇ ਹਾਂ ਇੱਕੀ ਫਰਵਰੀ, ਸੈਟਰਡੇ ਹੈ, ਸ਼ਨੀਚਰਵਾਰ ਦਿਨ, ਸਾਢੇ ਬਾਰਾਂ ਤੋਂ ਤਿੰਨ ਵਜੇ ਤੱਕ ਆ।
ਜੀ।
ਤੇ ਜਿੱਦਾਂ ਚਾਹ ਪਾਣੀ ਦਾ ਵੀ ਇੰਤਜ਼ਾਮ ਆ, ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ, ਕੋਈ ਰਜਿਸਟ੍ਰੇਸ਼ਨ ਦੀ ਲੋੜ ਨਹੀਂ। ਆਓ, ਆ ਕੇ ਸਾਡੇ ਨਾਲ ਆਪਣੀ ਮਾਂ ਬੋਲੀ ਪੰਜਾਬੀ ਦੇ ਜਸ਼ਨ ਵਿੱਚ ਸ਼ਾਮਲ ਹੋਵੋ। ਆਓ, ਸਾਨੂੰ ਸੁਝਾਅ ਵੀ ਦਿਓ। ਅਸੀਂ ਚਾਹੁੰਦੇ ਹਾਂ ਵੀ ਅਸੀਂ ਪਲੀਜ਼ ਕਿਵੇਂ ਹੋਰ ਕੰਮ, ਕਿਵੇਂ ਆਪਣੀ ਪੰਜਾਬੀ ਦੀ ਤਰੱਕੀ ਲਈ ਹੋਰ ਕੀ ਕਰ ਸਕਦੀ ਆ, ਕਿਉਂਕਿ ਕਮਿਊਨਿਟੀ ਬਹੁਤ ਪਾਵਰਫੁਲ ਹੈ ਆਪਣੀ ਔਰ ਅਸੀਂ ਚਾਹੁੰਦੇ ਹਾਂ ਵੀ ਕਮਿਊਨਿਟੀ ਸਾਡੇ ਨਾਲ ਜੁੜੇ, ਜਿੰਨਾ ਵੀ ਹੋ ਸਕਦਾ ਵੀ ਆਪਾਂ ਰਲ ਮਿਲ ਕੇ ਮਾਂ ਬੋਲੀ ਪੰਜਾਬੀ ਦਾ ਜਿੰਨਾ ਵੀ ਮਾਣ ਹੋਰ ਵਧਾ ਸਕਦੇ ਹਾਂ, ਵਧਾਈਏ।
ਜੀ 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 ਬਹੁਤ ਬਹੁਤ ਸ਼ੁਕਰੀਆ ਸੰਘੇੜਾ ਸਾਹਿਬ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
Thank you, thank you. ਜਿਸ ਕਰਨ।
Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਅਸੀਂ ਗੱਲਬਾਤ ਕਰਨੀ ਹੈ ਸੁਖੀ ਬਾਠ ਉਹਨਾਂ ਨਾਲ। ਸੁਖੀ ਬਾਠ ਮੋਟਰਸ ਤੇ ਅਸੀਂ ਆਏ ਹਾਂ। ਕਾਰਾਂ ਸੰਬੰਧੀ ਬਹੁਤ ਕੁਝ ਬਦਲ ਰਿਹਾ ਇਸ ਵੇਲੇ ਮਾਰਕੀਟ ਦੇ ਵਿੱਚ।
ਸੁਖੀ ਬਾਠ ਹੋਣੀ ਪੰਜ ਦਹਾਕੇ ਦੇ ਲਗਭਗ ਇਸ ਬਿਜ਼ਨਸ ਦੇ ਵਿੱਚ ਨੇ। ਉਹਨਾਂ ਕੋਲੋਂ ਅਸੀਂ ਜਾਣਦੇ ਹਾਂ ਕਿ ਇਲੈਕਟ੍ਰਿਕ ਕਾਰਾਂ, ਈਵੀਜ਼, ਹੁਣ ਵਾਲੀਆਂ ਕਾਰਾਂ, ਯੂਜ਼ਡ ਕਾਰਾਂ, ਇਹਨਾਂ ਦੀ ਮਾਰਕੀਟ ਇਸ ਵੇਲੇ ਕਿਸ ਤਰ੍ਹਾਂ ਦੀ ਹੈ ਤੇ ਭਵਿੱਖ ਕਿਸ ਤਰ੍ਹਾਂ ਹੈ। ਬਾਠ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਤੁਸੀਂ ਸਾਨੂੰ ਦਿੱਤਾ।
ਨਮਸਕਾਰ ਤੁਹਾਨੂੰ ਤੇ Channel Punjabi ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਾਠ ਸਾਹਿਬ, ਇਲੈਕਟ੍ਰਿਕ ਕਾਰਾਂ ਬਹੁਤ ਆ ਗਈਆਂ, ਲੋਕ ਲੈ ਬਹੁਤ ਰਹੇ ਆ ਤੇ ਹੁਣ ਪਤਾ ਲੱਗ ਰਿਹਾ ਚੀਨ ਤੋਂ ਸਸਤੀਆਂ ਆ ਜਾਣੀਆਂ।
ਹਾਂਜੀ।
ਨੇੜਲੇ ਭਵਿੱਖ ਦੇ ਵਿੱਚ ਕੁਛ ਇਹਦਾ ਅਸਰ ਲੱਗ ਰਿਹਾ ਕਿ ਹਜੇ ਦੂਜੀਆਂ ਕਾਰਾਂ ਦੀ ਮਾਰਕੀਟ ਉਸੇ ਤਰ੍ਹਾਂ ਹੀ?
ਆ ਨਹੀਂ, ਜਿਹੜੀ ਇਲੈਕਟ੍ਰਿਕ ਕਾਰ ਆ, ਮੈਂ ਤੇ ਵੈਸੇ ਆਲਵੇਜ਼ ਉਹਦੀ ਫੇਵਰ 'ਚ ਹੀ ਰਿਹਾ ਆ, ਕਿਉਂ ਜਿਹੜਾ ਐਨਵਾਇਰਮੈਂਟ ਲਈ ਸਭ ਤੋਂ ਜ਼ਿਆਦਾ ਜਿਹੜਾ ਉਹਦਾ ਸੁੱਖ ਹੈਗਾ ਆ।
ਜੀ।
ਆ ਪਰ ਉਹਦੇ ਵਿੱਚ ਡਿਫੀਕਲਟੀ ਜਿਹੜੀ ਪਾਸਟ ਦੇ ਵਿੱਚ ਸਾਨੂੰ ਆਉਂਦੀ ਰਹੀ, ਸਾਡੇ ਕਸਟਮਰ ਨੂੰ ਆਉਂਦੀ ਰਹਿੰਦੀ ਆ, ਉਹ ਹੈਗੀ ਆ ਜਿਹੜਾ ਗੈਪ ਆ ਜਿਹੜਾ ਉਹਨਾਂ ਦੇ ਵਿੱਚ ਗੈਸ ਵਾਲੀ, ਫੋਰ ਐਗਜ਼ਾਮਪਲ ਤੁਸੀਂ ਕੈਮਰੀ ਲਾ ਲਓ ਟੋਯੋਟਾ ਦੀ, ਉਹ ਜਿਹੜੀ ਗੈਸ ਵਾਲੀ ਆ ਤੇ ਜਿਹੜੀ ਇਲੈਕਟ੍ਰਿਕ ਵਾਲੀ ਆ, ਉਹਦੇ ਵਿੱਚ ਜਿਹੜਾ ਪ੍ਰਾਈਸ ਦਾ ਛੇ ਸੱਤ ਹਜ਼ਾਰ ਡਾਲਰ ਦਾ ਡਿਫਰੈਂਸ ਹੈ।
ਜੀ।
ਇਲੈਕਟ੍ਰਿਕ ਵਾਲੀ ਜਿਹੜੀ ਮਹਿੰਗੀ ਹੈ, ਉਹ ਜਿਹੜੀ ਸਾਡੀ ਵੱਡੀ ਹਰਡਲ ਬਣੀ ਰਹੀ ਹੁਣ ਤੱਕ, ਹਾਲੇ ਵੀ ਬਣੀ ਹੋਈ ਹੈ, ਕਿ ਉਹ ਪ੍ਰਾਈਸ ਦਾ ਜਿੰਨਾ ਚਿਰ ਉਹ ਗੈਪ ਨਹੀਂ ਵਿੱਚੋਂ ਹਟਦਾ ਆ।
ਹਾਂ।
ਜੇ ਹੁਣ ਸੱਤ ਹਜ਼ਾਰ ਡਾਲਰ ਵਾਧੂ ਆ ਖਰੀਦਦਾਰ ਨੇ ਲਾਇਆ, ਉਹਦੇ 'ਤੇ ਉਹਨੂੰ ਸੱਤ ਹਜ਼ਾਰ 'ਤੇ ਟੈਕਸ ਵੀ ਦੇਣਾ ਪਿਆ, ਉਹਦੇ 'ਤੇ ਉਹਨੂੰ ਉਹ ਕਿਉਂ ਜ਼ਿਆਦਾਤਰ ਫਾਈਨੈਂਸ ਕੀਤੀਆਂ ਜਾਂਦੀਆਂ, ਉਹਨੂੰ ਵਿਆਜ ਵੀ ਦੇਣਾ, ਪੇਮੈਂਟ ਵੀ ਜ਼ਿਆਦਾ ਉਹਦੀ ਹੋ ਗਈ ਆ। ਤੇ ਵਾਈਸ ਵਰਸਾ ਉਹਦੇ ਉਹਦਾ ਗੈਸ ਦੇ ਵਿੱਚ ਉਹਦੀ ਉਹ ਸੱਤ ਹਜ਼ਾਰ ਪਲੱਸ ਟੈਕਸ ਪਲੱਸ ਇੰਟਰਸਟ ਦਸ ਹਜ਼ਾਰ ਦੇ ਕਰੀਬ ਹੋ ਗਿਆ। ਉਹ ਗੈਸ ਦੇ ਵਿੱਚ ਕਦੋਂ ਜਾ ਕੇ ਬਚੂਗਾ, ਕਿੰਨੇ ਸਾਲਾਂ ਬਾਅਦ ਜਾ ਕੇ ਬਚੂਗਾ, ਉਹ ਜਸਟੀਫਾਈ ਨਹੀਂ ਕਰਦਾ। ਆ ਜਿਹੜੀ ਗੱਲ ਤੁਸੀਂ ਕਹੀ ਆ ਵੀ ਜਿੰਨਾ ਕੁ ਸੁਣਨ ਚ ਆਇਆ ਆ, ਰੋਜ਼ ਉੱਦਾਂ ਖਿਆਲ ਰੱਖੀਦਾ ਇਸ ਗੱਲ ਦਾ ਵੀ ਚਾਈਨਾ ਨਾਲ ਕੋਈ ਸੰਧੀ ਹੋਈ ਇਹਨਾਂ ਦੀ, ਬੇਸ਼ੱਕ ਉਹ ਪੰਜਾਹ ਹਜ਼ਾਰ ਕਾਰਾਂ ਦੀ ਮੈਂ ਗੱਲ ਕਰ ਰਹੇ ਨੇ।
ਜੀ। ਜੀ।
ਆ ਮੈਂ ਬੜਾ ਹੋਪਫੁਲ ਆ ਉਹਦੇ ਨਾਲ।
ਅੱਛਾ।
ਹਾਂ, ਵੀ ਉਹ ਜਿਹੜੀ ਮਾਰਕੀਟ ਦੇ ਵਿੱਚ ਉਹਨਾਂ ਨੇ ਆਉਣਗੀਆਂ, ਤੇ ਜਦੋਂ ਅਸੀਂ ਹੁਣ ਉਹਨਾਂ ਦੇ ਮਾਡਲ ਦੇਖਦੇ ਹਾਂ ਕਿ ਉਹਦਾ ਸਰਦਾਰ ਬਿਜ਼ਨਸ ਹੈ ਤੇ ਬੜਾ ਡੀਪਲੀ ਉਹਨੂੰ ਦੇਖ ਰਿਹਾ, ਨੇੜੇ ਹੋ ਕੇ ਦੇਖ ਰਿਹਾ, ਤੇ ਉਹ ਜਿਹੜੇ ਸਾਡੇ ਸਾਡੇ ਜਿਹੜੇ ਇੱਕ ਮਿਡ ਸਾਈਜ਼ ਐਸ ਯੂ ਵੀ ਲਾ ਲਓ ਆ ਤੇ ਚਾਈਨਾ ਵਾਲਾ ਜਿਹੜਾ ਇਲੈਕਟ੍ਰਿਕ ਦਾ ਮਿਡ ਸਾਈਜ਼ ਐਸ ਯੂ ਵੀ ਆ, ਉਹਦੇ 'ਚ ਆਲਮੋਸਟ ਦਸ ਬਾਰਾਂ ਤੋਂ ਲੈ ਕੇ ਪੰਦਰਾਂ ਹਜ਼ਾਰ ਡਾਲਰ ਪ੍ਰਾਈਸ ਦਾ ਡਿਫਰੈਂਸ ਪੈਂਦਾ ਹੈ।
ਜੀ। ਅੱਛਾ।
ਹਾਂ, ਉਹ ਜਿਹੜਾ ਜਿਸ ਜਿੱਦਾਂ ਇੰਨੀ ਆਪਸ ਵਿੱਚ ਸੰਧੀ ਕੀਤੀ, ਉਹ ਉੱਥੇ ਪੈਸੇ ਐਕਸਟਰਾ ਲਾ ਕੇ ਵੀ।
ਹਾਂਜੀ।
ਸੋ ਜੇ ਉਹ ਆ ਜਾਂਦੀਆਂ ਨੇ ਮਾਰਕੀਟ ਦੇ ਵਿੱਚ, ਤੇ ਮੈਂ ਵੈਰੀ ਸ਼ੋਰ ਕਿ ਜਿਹੜੀ ਸਾਡੇ ਇੱਥੇ ਵਾਲੀਆਂ ਨਾਰਥ ਅਮਰੀਕਾ ਦੀਆਂ ਪਾਰਟਿਕੂਲਰਲੀ ਇਲੈਕਟ੍ਰਿਕ ਕਾਰਾਂ ਨੇ, ਉਹਨਾਂ ਨੂੰ ਉਹਦਾ ਕੰਪੀਟ ਕਰਨਾ ਪਊਗਾ।
ਹਾਂ।
I'm very hopeful for that. Uh, I hope that will happen. Uh, so ਇਹ ਬੜਾ ਚੰਗਾ ਮਸਲੇ ਹੋਏਗਾ। ਇਲੈਕਟ੍ਰਿਕ ਕਾਰ ਜਾਂ ਬੜੇ ਫਾਇਦੇ ਨੇ ਉਹਦੇ।
ਆਪਾਂ ਨਾਲ ਦੀ ਨਾਲ ਅਹ, ਉਹਦੇ ਨਾਲ ਇਹ ਵੀ ਸਾਨੂੰ ਸੋਚਣਾ ਪੈਂਦਾ ਕਿ ਉਹਨੂੰ ਵਰਤਣ ਵਾਲਾ ਕਿਸ ਕੰਮ ਲਈ ਵਰਤ ਰਿਹਾ ਹੈ।
ਜੀ।
ਜੇ ਹੁਣ ਕਿਸੇ ਨੇ ਕੰਟੀਨਿਊ ਉਹਨੂੰ ਅ, ਦੋ ਦੋ ਸੌ- ਦੋ ਦੋ ਸੌ ਕਿਲੋਮੀਟਰ ਇੱਕ ਪਾਸੇ ਕਿਤੇ ਨੂੰ ਜਾਣਾ, ਫਿਰ ਵਾਪਸ ਆਉਣਾ, ਫਿਰ ਉਹਨੂੰ ਉਹਦੀ ਬੈਟਰੀ ਚਾਰਜ ਹੋਣਾ, ਥੋੜ੍ਹੀ ਜਿਹੀ ਹੋ ਜਾਂਦੀ ਥੋੜ੍ਹੀ ਡਿਫੀਕਲਟੀ।
ਹੂੰ।
ਫਿਰ ਵੀ ਅਸੀਂ ਹਿਊਮਨ ਆ, ਫਿਰ ਅਸੀਂ ਅਸੀਂ ਹਿਊਮਨ ਨੇਚਰ ਆ, ਅਸੀਂ ਮਿਸਟੇਕ ਕਰਦੇ ਰਹਿੰਦੇ ਹਾਂ। ਫਿਰ ਰਾਤ ਨੂੰ ਚਾਰਜ ਤੇ ਲਾਉਣੀ ਭੁੱਲ ਜਾਂਦੇ, ਸਵੇਰ ਨੂੰ ਉਹਦੇ ਵਿੱਚ ਬੈਟਰੀ ਹੈ ਨਹੀਂ। ਸੋ ਬਹੁਤ ਬੈਨੀਫਿਟਸ ਵੀ ਬਹੁਤ ਨੇ, ਪਰ ਅ, ਮੇਰੇ ਹਿਸਾਬ ਨਾਲ ਫਿਊਚਰ ਜਿਹੜਾ ਉਹ ਇਲੈਕਟ੍ਰਿਕ ਕਾਰ ਹੀ ਹੈ।
ਫਿਊਚਰ ਹੈਗਾ, ਪਰ ਹਜੇ ਜਿੰਨਾ ਚਿਰ ਪ੍ਰਾਈਸ ਡਿਫਰੈਂਸ ਆ, ਜਿਹੜਾ ਬੰਦਾ ਜ਼ਿਆਦਾ ਯੂਜ਼ ਕਰਦਾ ਉਹਦੇ ਲਈ ਬੈਨੀਫੀਸ਼ੀਅਲ ਆ ਇਲੈਕਟ੍ਰਿਕ ਕਾਰ ਜਾਂ ਅ, ਘੱਟ ਵਾਲੇ ਨੂੰ ਜ਼ਿਆਦਾ ਨੁਕਸਾਨ?
ਨਹੀਂ ਜੀ, ਜਿਹੜਾ ਤੇ ਮੰਨ ਲਓ ਤੁਸੀਂ ਟੈਕਸੀ ਲਾ ਲਓ ਜਾਂ ਡਿਲੀਵਰੀਆਂ ਕਰਦੇ ਨੇ ਆ, ਜਿਹੜੀਆਂ ਤਿੰਨ ਦੋ ਢਾਈ ਤਿੰਨ ਸੌ ਕਿਲੋਮੀਟਰ ਡੇਲੀ ਚਲਾ ਲੈਂਦੇ ਨੇ, ਉਹ ਤਾਂ ਛੇਤੀ ਰਿਕਵਰ ਕਰ ਜਾਣਗੇ ਆਪਣੇ ਉਹ ਜਿਹੜੇ ਉਹਨਾਂ ਨੂੰ ਐਕਸਟਰਾ ਪੈਸੇ ਲੱਗੇ ਨੇ ਆ।
ਜੀ।
ਪਰ ਇਹ ਵੀ ਨਾਲ ਲੈ ਲਓ ਜੇ ਬੈਨੀਫਿਟ ਇਹ ਵੀ ਆ ਕਿ ਉਹਦੀ ਮੇਨਟੇਨੈਂਸ ਵੀ ਘੱਟ ਹੈ, ਕਿ ਉਹਦੇ ਵਿੱਚ ਇੰਜਣ ਤੇ ਹੈ ਹੀ ਨਹੀਂ।
ਜੀ। ਜੀ, ਬੈਟਰੀ।
ਨੇ ਇੰਜਣ ਜੇ ਉਹਦਾ ਖਰਾਬ ਹੋਣਾ, ਬੈਟਰੀ ਦੀ ਕਾਫੀ ਵੈਸੇ ਉਹਦੀ ਏਜ ਦੱਸੀ ਗਈ ਆ ਔਰ ਹੈ ਵੀ ਪ੍ਰੂਵ ਵੀ ਹੋਇਆ ਹੈਗਾ ਇਸ ਚੀਜ਼ ਨੂੰ ਆ। ਸੋ ਉਹ ਅਮ, ਲ- ਜਿਹਦੀ ਜ਼ਿਆਦਾ ਚਲਾਈ ਆ ਉਹਨੂੰ ਤੇ ਵੈਸੇ ਉਹ ਪੁੱਗ ਜਾਂਦੀ ਆ। ਤੇ ਜੇ ਕਿਸੇ ਨੇ ਦਿਨ ਦੇ ਵਿੱਚ ਦਸ ਪੰਦਰਾਂ ਕਿਲੋਮੀਟਰ ਹੀ ਚਲਾਉਣੀ ਆ, ਜਾਂ ਮੇਰੀ ਮਿਸਿਸ ਹੀ ਆ, ਉਹਦੇ ਕੋਲ ਇਲੈਕਟ੍ਰਿਕ ਕਾਰ ਆ, ਪਰ ਉਹ ਤਾਂ ਹਫ਼ਤੇ 'ਚ ਦੋ ਜਾਂ ਤਿੰਨ ਵਾਰੀ ਸੇਫਵੇ ਜਾਂਦੇ ਨੇ ਗਰੋਸਰੀ ਲੈਣ, ਤੇ then it's not really worth it to spend extra ten thousand dollar.
ਤੇ ਜਿਹੜੀਆਂ ਹੁਣ ਯੂਜ਼ਡ ਕਾਰਾਂ ਨੇ, ਪੈਂਡੈਮਿਕ ਦੇ ਵਿੱਚ ਇਹਨਾਂ ਦੀਆਂ ਕੀਮਤਾਂ ਬਹੁਤ ਵਧ ਗਈਆਂ ਸੀ।
ਹਾਂਜੀ।
ਹੁਣ ਉਹਦੇ ਤੋਂ ਬਾਅਦ ਅਸੀਂ ਫੇਰ ਸੁਣਦੇ ਆ ਵੀ ਇੱਕ ਵਾਰੀ ਫੇਰ ਇਹਨਾਂ ਦੀਆਂ ਕੀਮਤਾਂ ਅ, ਥੱਲੇ ਨਹੀਂ ਆ ਰਹੀਆਂ ਉਨੀਆਂ ਵੀ ਇੱਕ ਵਾਰੀ ਜਿਹੜੀਆਂ ਵਧੀਆ ਉੱਥੇ ਰਹੀਆਂ। ਇਹਦਾ ਕੀ ਕਾਰਨ ਹੈ?
ਆ ਬਿਲਕੁਲ ਜੀ, ਕੋਵਿਡ ਦੇ ਟਾਈਮ ਤੇ ਤਾਂ ਤੁਸੀਂ ਯਕੀਨ ਕਰਿਓ ਕਿ ਅਸੀਂ ਵੀ ਬੜੇ ਹੈਰਾਨ ਵੀ ਇੰਨੀਆਂ ਪ੍ਰਾਈਸਾਂ ਉੱਤੇ ਚਲ ਗਈਆਂ ਆ। ਫਿਰ ਹੌਲੀ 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 ਆ ਇਹ ਪ੍ਰਾਈਸਾਂ ਕਾਫੀ ਐਵਰੇਜ ਤੋਂ ਵੀ ਥੱਲੇ ਆ ਗਈ।